ਜਲੰਧਰ ਦੇ ਵਿੱਚ ਵੱਡਾ ਧਮਾਕਾ ਹੋਣ ਕਰਕੇ ਲੋਕ ਕਾਫੀ ਡਰੇ ਹੋਏ ਨੇ, ਸਹਿਮੇ ਹੋਏ ਨੇ ਅਤੇ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਦੁਕਾਨ ਦੇ ਪਰਖੱਚੇ ਤੱਕ ਉੱਡ ਚੁੱਕੇ ਨੇ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਸਕਦੇ ਹਾਂ। ਦੇਖ ਸਕਦੇ ਹੋ ਕਿ ਜਲੰਧਰ ਦੇ ਸੋਡਨ ਚੌਂਕ ਦੇ ਨੇੜੇ ਇਹ ਜਿਹੜਾ ਕੀ ਹੈ ਬਲਾਸਟ ਹੋ ਜਾਣ ਕਰਕੇ ਲੋਕ ਕਾਫੀ ਸਹਿਮ ਜਾਂਦੇ ਨੇ ਅਤੇ ਧਮਾਕੇ ਦੀ ਆਵਾਜ਼ ਕਾਫੀ ਦੂਰ ਤੱਕ ਸੁਣਾਈ ਦਿੱਤੀ ਹੈ। ਜਾਣਕਾਰੀ ਮੁਤਾਬਕ ਸਾਈਕਲ ਦੀ ਦੁਕਾਨ ਦੇ ਉੱਪਰ ਕੰਪਰੈਸਰ ਫਟ ਜਾਣ ਕਰਕੇ ਕਾਫੀ ਵੱਡਾ ਬਲਾਸਟ ਹੁੰਦਾ ਹੈ ਅਤੇ ਜਿਵੇਂ ਹੀ ਇਹ ਆਵਾਜ਼ ਲੋਕਾਂ ਤੱਕ ਪਹੁੰਚਦੀ ਹੈ ਤਾਂ ਲੋਕ ਜਿਹੜੇ ਕੀ ਹੈਗੇ ਨੇ ਉਹਨਾਂ 'ਚ ਭੱਜਦਾ ਪੈ ਜਾਂਦੀਆਂ ਨੇ ਤੇ ਲੋਕ ਮੌਕੇ ਦੇ ਉੱਪਰ ਪਹੁੰਚ ਕੇ ਦੇਖਦੇ ਨੇ ਕਿ ਦੁਕਾਨ ਦੇ ਅੰਦਰ ਜਿਹੜਾ ਕੀ ਹੈ ਹਵਾ ਵਾਲਾ ਕੰਪਰੈਸਰ ਪਿਆ ਹੁੰਦਾ, ਉਹ ਫਟਿਆ ਫਟ ਜਾਂਦਾ ਤੇ ਕਈ ਕਈ ਫੁੱਟ ਦੀ ਦੂਰੀ ਦੇ ਉੱਪਰ ਜਾ ਕੇ ਡਿੱਗਦਾ, ਉਹ ਵੀ ਦਰਖਤ ਦੇ ਉੱਪਰ ਲਟਕ ਜਾਂਦਾ। ਇਹ ਦੇਖੋ, ਮੌਕੇ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਤੇ ਦੁਕਾਨ ਜਿਹੜੀ ਕਿ ਸਾਈਕਲਾਂ ਦੀ ਦੱਸੀ ਜਾ ਰਹੀ ਹੈ, ਉਸ ਦਾ ਸਾਰਾ ਸਮਾਨ ਜਿਹੜਾ ਕਿ ਉਹ ਤਬਾਹ ਹੋ ਚੁੱਕਿਆ ਹੈ ਅਤੇ ਇਲਾਕੇ ਦੇ ਲੋਕਾਂ ਦੀ ਮੰਨੀਏ ਤਾਂ ਦੁਕਾਨਦਾਰ ਜੋ ਹੈ ਕੰਪਰੈਸਰ ਨੂੰ ਔਨ ਕਰਕੇ ਕਿਤੇ ਚਲਾ ਗਿਆ ਸੀ, ਜਿਸ ਤੋਂ ਬਾਅਦ ਹਵਾ ਦਾ ਪ੍ਰੈਸ਼ਰ ਇੰਨਾ ਵੱਧ ਚੁੱਕ ਵੱਧ ਜਾਂਦਾ ਹੈ ਕਿ ਜ਼ੋਰਦਾਰ ਬਲਾਸਟ ਹੋ ਜਾਂਦਾ ਹੈ। ਉਧਰ ਮੌਕੇ ਦੇ ਉੱਪਰ ਜਦੋਂ ਲੋਕ ਪਹੁੰਚਦੇ ਹੈਗੇ ਨੇ ਤਾਂ ਤੁਰੰਤ ਪੁਲਿਸ ਨੂੰ ਇਤਲਾਹ ਕੀਤੀ ਜਾਂਦੀ ਹੈ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਪੂਰੀ ਸਥਿਤੀ ਦਾ ਜਾਇਜ਼ਾ ਲਿਆ। ਸੋ ਘਟਨਾਕ੍ਰਮ ਨੂੰ ਲੈ ਕੇ ਇਲਾਕੇ ਦੇ ਲੋਕਾਂ ਦਾ ਕੀ ਕਹਿਣਾ, ਸਭ ਤੋਂ ਪਹਿਲਾਂ ਉਹ ਸੁਣੋ।
ਵੇ ਸੀਗੇ, ਇਹਨੂੰ ਝਟਕਾ ਜਿਹਾ ਲੱਗਾ, ਉਹ ਪਤਾ ਨਹੀਂ ਉਹ ਮੋਕ ਡੇਲਾ ਹੀ ਕੀ ਆ, ਕੀ ਚੱਕਰ ਹੈਗਾ ਵਾ। ਉਹ ਇੰਨੀ ਦੇਰ 'ਚ ਗਿਆ ਦੁਕਾਨ ਚੌਂਕ 'ਚ ਫਟ ਗਈ ਹੈ। ਇੱਥੇ ਦੇਖਿਆ ਉੱਡ ਗਈ ਦੁਕਾਨ ਸਾਰੀ, ਬਿਲਕੁਲ ਹੀ ਉੱਡ ਗਈ ਦੁਕਾਨ। ਉਹ ਚਲਦੀ ਪਈ ਸੀ ਨਾ, ਪ੍ਰੈਸ਼ਰ ਜਿਹੜਾ ਸੀਗਾ, ਕੰਪਰੈਸ਼ਰ ਹੁੰਦਾ ਜਿਹੜਾ ਹਵਾ ਭਰਦਾ, ਉਹ ਚੱਲਦਾ ਚੱਲਦਾ ਇੱਕਦਮ ਫਟ ਗਿਆ।
ਕਿੰਨਾ ਆਵਾਜ਼ ਕਿੰਨੀ ਕੁ ਸੀ?
ਆਵਾਜ਼, ਮੇਰਾ ਘਰ ਦੋ ਗਲੀਆਂ ਛੱਡ ਕੇ ਬਹੁਤ ਦੂਰ ਆ, ਉੱਥੇ ਤੱਕ ਆਵਾਜ਼ ਆਈ, ਪੂਰਾ ਹਿੱਲ ਗਿਆ ਜਿੱਦਾਂ ਪੂਰਾ।
ਅੱਛਾ, ਮੋਟਰ ਮੋਟਰ ਚਲਾ ਕੇ ਘਰ ਚਲੇ ਗਏ?
ਘਰ ਨੂੰ ਚਲ ਗਿਆ ਸੀਗਾ ਇਹ। ਮੋਟਰ ਚਲਾ ਘਰ ਚਲ ਗਿਆ ਸੀਗਾ।
ਕੋਈ ਨੁਕਸਾਨ ਵੀ ਹੋਇਆ? ਕੋਈ ਰਾਹਗੀਰ ਕੋਈ ਰਾਹਗੀਰ ਦੇ ਨੂੰ?
ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ ਉਦਾਂ। ਬਚਾਅ ਹੋ ਗਿਆ। ਹਾਦਸਾ ਜਿਹੜਾ ਹੋਇਆ ਨਾ, ਮਤਲਬ ਬਚਾਅ ਹੋ ਗਿਆ ਸਾਰਿਆਂ ਦਾ।
ਆਵਾਜ਼ ਕਿੰਨੀ ਕੁ ਸੀਗੀ?
ਆਵਾਜ਼ ਕਾਫੀ ਸੀਗੀ।
ਤੁਸੀਂ ਇਹ ਲਾਗੇ ਬੈਠੇ ਸੀ, ਤੁਹਾਨੂੰ ਅਹ,
ਹਾਂਜੀ, ਅਸੀਂ ਡਰ ਗਏ ਸੀਗੇ ਕਰੇ ਉੱਪਰੋਂ ਕੋਈ ਚੀਜ਼ ਡਿੱਗ ਪਈ ਕਿਤੇ, ਬੰਬ, ਜਿੱਦਾਂ ਬੰਬ ਡਿੱਗਿਆ ਇੱਦਾਂ ਡਿੱਗਿਆ।
ਅੱਛਾ।
ਸੋ ਦੱਸਿਆ ਜਾ ਰਿਹਾ ਹੈ ਕਿ ਕੰਪਰੈਸਰ ਔਨ ਕਰਕੇ ਜਿਹੜਾ ਕੀ ਹੈ ਦੁਕਾਨਦਾਰ ਕਿਸੇ ਕੰਮ ਦੇ ਸਿਲਸਿਲੇ ਦੇ ਵਿੱਚ ਚਲਾ ਜਾਂਦਾ ਹੈ ਤੇ ਪਿੱਛੋਂ ਇਹ ਬਲਾਸਟ ਹੋ ਜਾਂਦਾ ਹੈ। ਜਾਣਕਾਰੀ ਮਿਲੀ ਹੈ ਕਿ ਇਸ ਜ਼ੋਰਦਾਰ ਧਮਾਕੇ ਦੀ ਵਜ੍ਹਾ ਕਰਕੇ ਦੁਕਾਨਦਾਰ ਦਾ ਹਜ਼ਾਰਾਂ ਰੁਪਏ ਦਾ ਨੁਕਸਾਨ ਹੋਇਆ, ਪਰ ਜਦੋਂ ਜ਼ੋਰਦਾਰ ਧਮਾਕਾ ਹੁੰਦਾ ਤਾਂ ਇਲਾਕੇ ਦੇ ਲੋਕ ਕਾਫੀ ਡਰ ਜਾਂਦੇ ਨੇ, ਪਰ ਗਣੀਮਤ ਇਹ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਤੋਂ ਬਚਾ ਰਿਹਾ। ਫਿਲਹਾਲ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਜੁਟੀ ਹੋਈ ਹੈ। ਸੋ ਇੱਕ ਵੱਡੀ ਖਬਰ ਦਾ ਰੁਖ ਕਰਦੇ ਹਾਂ ਇੱਕ ਵਾਰ ਫਿਰ ਤੋਂ। ਪੰਜਾਬ ਦੇ ਵਿੱਚ ਜ਼ੋਰਦਾਰ ਧਮਾਕਾ ਹੋਇਆ। ਪੰਜਾਬ ਦੇ ਸ਼ਹਿਰ ਜਲੰਧਰ ਦੇ ਵਿੱਚ ਵੱਡਾ ਧਮਾਕਾ।